Lok Sabha ਚੋਣਾਂ ਦੇ ਚੱਲਦਿਆਂ ਭਾਵੇਂ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਜ਼ਬਰਦਸਤ ਮੁਕਾਬਲੇਬਾਜ਼ੀ ਹੋ ਰਹੀ ਹੈ, ਪਰ ਸੰਗਰੂਰ ਦੀ ਸੀਟ ਨੂੰ ਸਭ ਤੋਂ ਵੱਧ ਹੌਟ ਸੀਟ ਮੰਨਿਆ ਜਾ ਰਿਹਾ ਹੈ। ਇਹ ਮੁੱਖ ਮੰਤਰੀ ਭਗਵੰਤ ਮਾਨ ਦਾ ਹਲਕਾ ਹੈ, ਜੋ ਇੱਥੋਂ ਦੋ ਵਾਰ ਸਾਂਸਦ ਰਹਿ ਚੁੱਕੇ ਨੇ। ਪਿਛਲੀ ਵਾਰ ਲੋਕਾਂ ਨੇ ਇੱਥੇ ਹੈਰਾਨੀਜਨਕ ਫਤਵਾ ਦਿੰਦਿਆਂ Simarjeet Singh Mann ਨੂੰ ਜਿੱਤ ਦਿਵਾਈ ਸੀ। ਦਰਅਸਲ ਕੋਈ ਵੀ ਸਿਆਸੀ ਲੀਡਰ ਸੰਗਰੂਰੀਆਂ ਦਾ ਮਨ ਪੜਨ ਵਿੱਚ ਸਫਲ ਨਹੀਂ ਹੋ ਸਕਿਆ। ਇੱਥੇ ਕਾਫੀ ਸਮੇਂ ਤੋਂ ਵੱਡੇ ਸਿਆਸੀ ਉਲਟਫੇਰ ਹੁੰਦੇ ਰਹੇ ਨੇ। ਆਓ ਦੇਖਦੇ ਹਾਂ ਸਾਡੀ ਇੱਕ ਖਾਸ ਰਿਪੋਰਟ। ਸੰਗਰੂਰ ਸੰਸਦੀ ਸੀਟ ਤੇ ਹਮੇਸ਼ਾ ਤੋਂ ਹੀ ਵੱਡੇ ਸਿਆਸੀ ਉਲਟਫੇਰ ਹੁੰਦੇ ਰਹੇ ਨੇ। ਕੋਈ ਸਿਆਸੀ ਲੀਡਰ ਅਜਿਹਾ ਨਹੀਂ ਜੋ ਸੰਗਰੂਰ ਵਾਸੀਆਂ ਦਾ ਮਨ ਪੜ ਸਕਿਆ ਹੋਵੇ। ਪਿਛੋਕੜ ਤੇ ਝਾਤ ਮਾਰੀਏ ਤਾਂ ਸੰਨ ਉੱਨੀ ਸੌ ਚੁਰਾਸੀ ਵਿੱਚ ਸਾਬਕਾ ਕੇਂਦਰੀ ਮੰਤਰੀ ਬਲਵੰਤ ਸਿੰਘ ਰਾਮੂਵਾਲੀਆ ਸੰਗਰੂਰ ਲੋਕ ਸਭਾ ਸੀਟ ਤੇ ਅੱਧੇ ਤੋਂ ਜ਼ਿਆਦਾ ਵੋਟ ਲੈ ਕੇ ਕਰੀਬ ਬਾਈ ਫੀਸਦੀ ਦੇ ਮਾਰਜਨ ਨਾਲ ਚੋਣ ਜਿੱਤੇ ਸੀ। ਪਰ ਸਾਲ ਦੋ ਹਜ਼ਾਰ ਨੌਂ ਦੀਆਂ ਲੋਕ ਸਭਾ ਚੋਣਾਂ ਵਿੱਚ ਉਹ ਆਪਣੀ ਜ਼ਮਾਨਤ ਵੀ ਨਹੀਂ ਬਚਾ ਸਕੇ। ਉਹਨਾਂ ਨੇ ਲੋਕ ਭਲਾਈ ਪਾਰਟੀ ਦੇ ਉਮੀਦਵਾਰ ਵਜੋਂ ਦੋ ਹਜ਼ਾਰ ਨੌਂ ਵਿੱਚ ਚੋਣ ਲੜੀ ਸੀ, ਪਰ ਉਹਨਾਂ ਨੂੰ ਮਹਿਜ਼ ਬਾਰਾਂ ਪੁਆਇੰਟ ਪੈਂਤੀ ਫੀਸਦੀ ਵੋਟਾਂ ਹੀ ਹਾਸਲ ਹੋ ਸਕੀਆਂ, ਜਦਕਿ ਉਹਨਾਂ ਦੇ ਮੁਕਾਬਲੇ ਵਿੱਚ ਖੜੇ ਕਾਂਗਰਸ ਦੇ ਉਮੀਦਵਾਰ ਵਿਜੇ ਇੰਦਰ ਸਿੰਗਲਾ ਨੇ ਜਿੱਤ ਦਰਜ ਕੀਤੀ ਸੀ। ਸੰਨ ਉੱਨੀ ਸੌ ਨੜਿਨਵੇਂ ਵਿੱਚ ਸੰਗਰੂਰ ਤੋਂ ਲੋਕ ਸਭਾ ਚੋਣਾਂ ਵਿੱਚ ਸਾਬਕਾ ਮੁੱਖ ਮੰਤਰੀ ਸੁਰਜੀਤ ਸਿੰਘ ਬਰਨਾਲਾ ਨੂੰ ਹਰਾ ਕੇ ਸੰਸਦ ਵਿੱਚ ਪਹੁੰਚਣ ਵਾਲੇ Simarjeet Singh Mann ਨੂੰ ਅਜਿਹੀ ਹੀ ਹਾਲਤ ਦਾ ਸਾਹਮਣਾ ਕਰਨਾ ਪਿਆ ਸੀ। ਸਾਲ ਦੋ ਹਜ਼ਾਰ ਨੌਂ ਵਿੱਚ ਮਹਿਜ਼ ਤਿੰਨ ਪੁਆਇੰਟ ਬਾਹਠ ਫੀਸਦੀ ਅਤੇ ਦੋ ਹਜ਼ਾਰ ਉੱਨੀ ਵਿੱਚ ਚਾਰ ਪੁਆਇੰਟ ਸੈਂਤੀ ਫੀਸਦੀ ਵੋਟਾਂ ਮਿਲੀਆਂ ਸੀ, ਪਰ ਦੋਵੇਂ ਵਾਰ ਹੀ ਉਹਨਾਂ ਦੀ ਜ਼ਮਾਨਤ ਜ਼ਬਤ ਹੋ ਗਈ ਸੀ। ਇਸ ਤੋਂ ਬਾਅਦ ਸਾਲ ਦੋ ਹਜ਼ਾਰ ਬਾਈ ਵਿੱਚ ਸੰਗਰੂਰ ਸੰਸਦੀ ਸੀਟ ਤੇ ਹੋਈ ਉਪ ਚੋਣ ਵਿੱਚ Simarjeet Singh Mann ਫਿਰ ਤੋਂ ਅਠਵੰਜਾ ਸੌ ਬਾਈ ਵੋਟਾਂ ਦੇ ਫਰਕ ਨਾਲ ਜਿੱਤ ਹਾਸਲ ਹੋਈ ਸੀ, ਜਦਕਿ ਸੱਤਾਧਾਰੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਹਾਰ ਦਾ ਮੂੰਹ ਦੇਖਣਾ ਪਿਆ ਸੀ। ਇਹ ਹਾਰ ਪੰਜਾਬ ਵਿੱਚ ਨਵੀਂ-ਨਵੀਂ ਭਗਵੰਤ ਮਾਨ ਸਰਕਾਰ ਲਈ ਵੱਡਾ ਝਟਕਾ ਸੀ, ਕਿਉਂਕਿ ਸੀਐਮ ਮਾਨ ਦੇ ਅਸਤੀਫੇ ਮਗਰੋਂ ਹੀ ਇਹ ਸੀਟ ਖਾਲੀ ਹੋਈ ਸੀ। ਭਗਵੰਤ ਮਾਨ ਇਸੇ ਸੀਟ ਤੋਂ ਦੋ ਹਜ਼ਾਰ ਚੌਦਾਂ ਅਤੇ ਦੋ ਹਜ਼ਾਰ ਉੱਨੀ ਵਿੱਚ ਭਾਰੀ ਫਰਕ ਦੇ ਨਾਲ ਚੋਣ ਜਿੱਤੇ ਸੀ, ਜਿਸ ਕਰਕੇ ਆਮ ਆਦਮੀ ਪਾਰਟੀ ਨੂੰ ਪੂਰਾ ਯਕੀਨ ਸੀ ਕਿ ਇਹ ਸੀਟ ਉਹਨਾਂ ਦੀ ਪੱਕੀ ਜਿੱਤ ਹੈ। ਪਰ ਵੋਟਰਾਂ ਨੇ ਹੈਰਾਨੀਜਨਕ ਫਤਵਾ ਦੇ ਕੇ ਆਮ ਆਦਮੀ ਪਾਰਟੀ ਦਾ ਸਾਰਾ ਭਰਮ ਭੁਲੇਖਾ ਦੂਰ ਕਰ ਦਿੱਤਾ ਸੀ। ਹੁਣ ਮੌਜੂਦਾ ਸਮੇਂ ਫਿਰ ਤੋਂ ਇਸ ਸੀਟ ਤੇ ਕਈ ਦਿੱਗਜ ਨੇਤਾਵਾਂ ਵੱਲੋਂ ਚੋਣ ਲੜੀ ਜਾ ਰਹੀ ਹੈ ਅਤੇ ਆਪੋ ਆਪਣੀ ਜਿੱਤ ਨੂੰ ਯਕੀਨੀ ਬਣਾਉਣ ਲਈ ਧੂਆਂਧਾਰ ਪ੍ਰਚਾਰ ਕੀਤਾ ਜਾ ਰਿਹਾ ਹੈ। ਮੌਜੂਦਾ ਸਮੇਂ ਇਸ ਸੀਟ ਤੇ ਆਮ ਆਦਮੀ ਪਾਰਟੀ ਵੱਲੋਂ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ, ਕਾਂਗਰਸ ਵੱਲੋਂ ਸੁਖਪਾਲ ਸਿੰਘ ਖਹਿਰਾ, ਸ਼੍ਰੋਮਣੀ ਅਕਾਲੀ ਦਲ ਵੱਲੋਂ ਇਕਬਾਲ ਸਿੰਘ ਝੁੰਦਾ, ਮਾਨਧਨ ਵੱਲੋਂ ਮੌਜੂਦਾ ਸਾਂਸਦ Simarjeet Singh Mann ਚੋਣ ਮੈਦਾਨ ਵਿੱਚ ਨਿਤਰੇ ਹੋਏ ਨੇ, ਪਰ ਭਾਜਪਾ ਵੱਲੋਂ ਹਾਲੇ ਤੱਕ ਕੋਈ ਉਮੀਦਵਾਰ ਚੋਣ ਮੈਦਾਨ ਵਿੱਚ ਨਹੀਂ ਉਤਾਰਿਆ ਗਿਆ। ਉਂਝ ਭਾਜਪਾ ਵੱਲੋਂ ਅਵਿਨਾਸ਼ ਰਾਏ ਖੰਨਾ ਦੇ ਨਾਂ ਦੀ ਚਰਚਾ ਚੱਲ ਰਹੀ ਹੈ। ਪੰਜਾਬ ਵਿੱਚ ਚੋਣ ਆਖਰੀ ਪੜਾਅ ਵਿੱਚ ਇੱਕ ਜੂਨ ਨੂੰ ਹੋਵੇਗੀ, ਜਿਸ ਕਰਕੇ ਵੋਟਰਾਂ ਨੇ ਫਿਲਹਾਲ ਚੁੱਪੀ ਸਾਧੀ ਹੋਈ ਹੈ। ਲੀਡਰਾਂ ਨੂੰ ਵੀ ਵੋਟਰਾਂ ਦੇ ਦਿਲ ਦਾ ਭੇਦ ਨਹੀਂ ਚੱਲ ਰਿਹਾ। ਵੋਟਰਾਂ ਦਾ ਫਤਵਾ ਇਸ ਵਾਰ ਕਿਸ ਉਮੀਦਵਾਰ ਦੇ ਹੱਕ 'ਚ ਹੋਵੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। Bureau report, Hamdard T V.